Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਡਰ ਦੂਰ ਕਰਨ ਲਈ ਅਚੇਤਨ ਮਨ ਦੀ ਵਰਤੋਂ। ਮੇਰੇ ਇੱਕ ਵਿਦਿਆਰਥੀ ਨੇ ਮੈਨੂੰ ਦੱਸਿਆ ਕਿ ਉਸ ਨੂੰ ਇੱਕ ਭੋਜਨ ਸਮਾਰੋਹ ਵਿੱਚ ਬੋਲਣ ਲਈ ਬੁਲਾਇਆ ਗਿਆ। ਇੱਕ ਹਜ਼ਾਰ ਲੋਕਾਂ ਸਾਹਮਣੇ ਬੋਲਣ ਬਾਰੇ ਸੋਚਦਿਆਂ ਹੀ ਉਹ ਬੌਂਦਲ ਗਿਆ। ਉਸ ਨੇ ਆਪਣੇ ਇਸ ਡਰ ਨੂੰ ਦੂਰ ਕਰਨ ਲਈ ਇਹ ਵਿਧੀ ਵਰਤੀ। ਕਈ ਰਾਤਾਂ ਤੱਕ ਉਹ ਆਰਾਮ ਕੁਰਸੀ ਤੇ ਬੈਠ ਕੇ ਪੰਦਰਾਂ ਮਿੰਟਾਂ ਤੱਕ ਆਪਣੇ ਆਪ ਨੂੰ ਹੌਲੀ-ਹੌਲੀ, ਸਾਫ਼-ਸਾਫ਼ ਅਤੇ ਸਕਾਰਾਤਮਕ ਢੰਗ ਨਾਲ ਮੁਖਾਤਿਬ ਹੁੰਦਾ ਤੇ ਕਹਿੰਦਾ, ਮੈਂ ਇਸ ਡਰ ਤੇ ਕਾਬਜ਼ ਹੋਣ ਵਾਲਾ ਹਾਂ, ਹੁਣ ਮੈਂ ਇਸ ਤੇ ਕਾਬੂ ਪਾ ਲਿਆ ਹੈ। ਅਚੇਤਨ ਮਨ ਸੁਝਾਵਾਂ ਲਈ ਸਹਿਯੋਗੀ ਹੈ ਅਤੇ ਸੁਝਾਵਾਂ ਦੁਆਰਾ ਕੰਟਰੋਲ ਕੀਤਾ ਜਾਂਦਾ ਹੈ। ਜਦੋਂ ਤੁਹਾਡਾ ਮਨ ਖੜੋਤ ਵਿੱਚ ਹੁੰਦਾ ਹੈ, ਸਹਿਜ ਤੇ ਆਰਾਮ ਦੀ ਅਵਸਥਾ ਵਿੱਚ ਹੁੰਦਾ ਹੈ, ਤਾਂ ਚੇਤਨ ਮਨ ਦੀਆਂ ਸੋਚਾਂ ਅਚੇਤਨ ਮਨ ਵਿੱਚ ਸਮਾ ਜਾਂਦੀਆਂ ਹਨ, ਓਸਮੋਸਿਸ ਦੀ ਪ੍ਰਕਿਰਿਆ ਵਾਂਗ। ਅਚੇਤਨ ਮਨ 'ਚ ਡੁੱਬੇ ਸੋਚ ਦੇ ਇਹ ਚੰਗੇ ਬੀਜ ਆਪਣੀ ਤਰ੍ਹਾਂ ਨਾਲ ਦੁਬਾਰਾ ਉੱਗਦੇ ਹਨ ਅਤੇ ਤੁਸੀਂ ਤਿਆਰ ਬਰ ਤਿਆਰ, ਸੰਜੀਦਾ ਅਤੇ ਸ਼ਾਂਤ ਹੋ ਜਾਂਦੇ ਹੋ। ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ। ਅਕਸਰ ਕਿਹਾ ਜਾਂਦਾ ਹੈ ਕਿ ਡਰ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਹਾਰ, ਬਿਮਾਰੀ ਅਤੇ ਭੈੜੇ ਮਾਨਵੀ ਸੰਬੰਧਾਂ ਦੇ ਪਿੱਛੇ ਡਰ ਹੀ ਹੈ। ਕਰੋੜਾਂ ਲੋਕ ਆਪਣੇ ਅਤੀਤ, ਭਵਿੱਖ, ਬੁਢਾਪੇ, ਦਿਮਾਗੀ ਅਸੰਤੁਲਨ ਅਤੇ ਮੌਤ ਤੋਂ ਡਰਦੇ ਹਨ। ਡਰ ਤੁਹਾਡੇ ਮਨ ਦਾ ਇੱਕ ਵਿਚਾਰ ਹੈ ਅਤੇ ਤੁਸੀਂ ਆਪਣੇ ਵਿਚਾਰ ਤੋਂ ਹੀ ਡਰਦੇ ਹੋ। ਇੱਕ ਛੋਟਾ ਜਿਹਾ ਬੱਚਾ ਡਰ ਨਾਲ ਅਪਾਹਜ ਵੀ ਹੋ ਸਕਦਾ ਹੈ, ਜੇਕਰ ਉਸ ਨੂੰ ਇਹ ਕਹਿ ਕੇ ਡਰਾਇਆ ਜਾਵੇ ਕਿ ਉਸ ਦੀ ਮੰਜੀ ਹੇਠ ਹਊਆ ਹੈ ਜੋ ਉਸ ਨੂੰ ਚੁੱਕ ਕੇ ਲੈ ਜਾਵੇਗਾ। ਜਦੋਂ ਉਹਦਾ ਪਿਤਾ ਲਾਈਟ ਜਗਾ ਕੇ ਤਸੱਲੀ ਕਰਾਉਂਦਾ ਹੈ ਕਿ ਕੋਈ ਹਊਆ ਨਹੀਂ ਹੈ, ਤਾਂ ਉਹਦਾ ਡਰ ਦੂਰ ਹੋ ਜਾਂਦਾ ਹੈ। ਬੱਚੇ ਦੇ ਡਰ ਦਾ ਕਾਰਨ ਇੱਕ ਵਹਿਮ ਨੂੰ ਸੱਚ ਮੰਨ ਲੈਣਾ ਸੀ ਅਤੇ ਪਿਤਾ ਦੇ ਸਮਝਾਉਣ ਨਾਲ ਉਹਦੇ ਵਹਿਮ ਦਾ ਇਲਾਜ ਹੋ ਗਿਆ। ਉਹਨੂੰ ਤਸੱਲੀ ਮਿਲ ਗਈ ਕਿ ਜਿਸ ਚੀਜ਼ ਤੋਂ ਡਰੀ ਜਾਂਦਾ ਸੀ ਉਹ ਤਾਂ ਅਸਲ 'ਚ ਹੈ ਹੀ ਨਹੀਂ, ਇਹ ਤਾਂ ਸਾਡੇ ਵਹਿਮ ਦਾ ਪਰਛਾਵਾਂ ਹੈ ਅਤੇ ਪਰਛਾਵੇਂ ਕਦੇ ਸੱਚ ਨਹੀਂ ਹੁੰਦੇ। ਜਿਹੜੀ ਗੱਲ ਤੋਂ ਡਰਦੇ ਹੋ ਉਹੀ ਕਰੋ। ਮਸ਼ਹੂਰ ਫਿਲਾਸਫਰ ਤੇ ਸ਼ਾਇਰ ਐਮਰਸਨ ਨੇ ਕਿਹਾ ਸੀ, ਜਿਹੜੇ ਕੰਮਾਂ ਤੋਂ ਤੁਸੀਂ ਡਰਦੇ ਹੋ ਉਹੀ ਕਰੋ ਅਤੇ ਡਰ ਦੀ ਮੌਤ ਨਿਸ਼ਚਿਤ ਹੈ। ਇੱਕ ਸਮਾਂ ਸੀ ਜਦੋਂ ਇਸ ਕਿਤਾਬ ਦੇ ਲੇਖਕ ਦੇ ਮਨ ਵਿੱਚ ਦਰਸ਼ਕਾਂ ਸਾਹਮਣੇ ਸਟੇਜ ਤੇ ਆਉਣ ਦਾ ਇੰਨਾ ਡਰ ਸੀ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਇਸੇ ਢੰਗ ਨਾਲ ਆਪਣੇ ਡਰ ਤੇ ਕਾਬੂ ਪਾਇਆ। ਮੈਂ ਦਰਸ਼ਕਾਂ ਦੇ ਸਾਹਮਣੇ ਖੜ੍ਹਾ ਸਾਂ, ਜਿਸ ਚੀਜ਼ ਤੋਂ ਡਰਦਾ ਸਾਂ ਉਹੀ ਕਰਦਾ ਸਾਂ ਤੇ ਮੇਰੇ ਡਰ ਦੀ ਮੌਤ ਨਿਸ਼ਚਿਤ ਸੀ। ਜਦੋਂ ਤੁਹਾਨੂੰ ਪੱਕਾ ਹੋ ਜਾਂਦਾ ਹੈ ਕਿ ਤੁਸੀਂ ਡਰ ਨੂੰ ਕਾਬੂ ਕਰ ਲਿਆ ਹੈ ਅਤੇ ਤੁਹਾਡਾ ਚੇਤਨ ਮਨ ਇੱਕ ਨਿਸ਼ਚਿਤ ਫੈਸਲੇ ਤੇ ਪੁੱਜ ਜਾਂਦਾ ਹੈ, ਤਾਂ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਦਾ ਵੇਗ ਜੋ ਤੁਹਾਡੀ ਸੋਚ ਦੇ ਅਨੁਕੂਲ ਚੱਲਦਾ ਹੈ, ਤੁਹਾਡੇ ਡਰ ਨੂੰ ਰੋੜ੍ਹ ਕੇ ਲੈ ਜਾਂਦਾ ਹੈ।
ਸਟੇਜ ਦੇ ਡਰ ਨੂੰ ਕਿਵੇਂ ਭਜਾਈਏ? ਇੱਕ ਨੌਜਵਾਨ ਔਰਤ ਦਾ ਆਡੀਸ਼ਨ ਹੋਣਾ ਸੀ ਤੇ ਉਸ ਨੂੰ ਇੰਟਰਵਿਊ ਦੀ ਉਡੀਕ ਸੀ। ਉਹਦੇ ਵਿੱਚ ਸਟੇਜ ਦਾ ਡਰ ਸੀ, ਜਿਸ ਕਾਰਨ ਪਿਛਲੀਆਂ ਤਿੰਨ ਇੰਟਰਵਿਊਆਂ ਵਿੱਚ ਉਹ ਬੁਰੀ ਤਰ੍ਹਾਂ ਅਸਫਲ ਰਹੀ। ਉਹਦੀ ਆਵਾਜ਼ ਬੜੀ ਚੰਗੀ ਸੀ, ਪਰ ਉਹਨੂੰ ਡਰ ਸੀ ਕਿ ਜਦੋਂ ਗਾਉਣ ਲੱਗੇਗੀ, ਸਟੇਜ ਫੋਬੀਆ ਉਸ ਨੂੰ ਕਾਬੂ ਕਰ ਲਏਗਾ। ਅਚੇਤਨ ਮਨ ਤੁਹਾਡੇ ਡਰ ਨੂੰ ਵੀ ਸੁਝਾਅ ਦੇ ਤੌਰ ਤੇ ਲੈਂਦਾ ਹੈ ਅਤੇ ਇਸ ਨੂੰ ਤੁਹਾਡੇ ਅਨੁਭਵ ਦਾ ਅੰਗ ਬਣਾ ਦਿੰਦਾ ਹੈ। ਪਿਛਲੀਆਂ ਤਿੰਨ ਆਡੀਸ਼ਨਾਂ ਵਿੱਚ ਡਰ ਨੇ ਉਸ ਦੇ ਗਾਉਣ ਵਿੱਚ ਗਲਤੀਆਂ ਕਰਵਾਈਆਂ ਤੇ ਉਹ ਰੋਣ ਲੱਗ ਪਈ। ਕਾਰਨ ਸਿਰਫ ਆਪਣੇ ਆਪ ਅਚੇਤਨ ਤੱਕ ਪੁੱਜੀ ਸੋਚ ਜਾਂ ਲੁਕਿਆ ਹੋਇਆ ਡਰ ਸੀ, ਜਿਸ ਨੇ ਭਾਵਨਾਤਮਿਕਤਾ ਤੇ ਅੰਤਰਮੁਖਤਾ ਦਾ ਰੂਪ ਲੈ ਲਿਆ ਸੀ। ਉਸ ਨੇ ਇੱਕ ਤਰਕੀਬ ਵਰਤ ਕੇ ਇਸ ਡਰ ਤੇ ਕਾਬੂ ਪਾਇਆ। ਦਿਨ ਵਿੱਚ ਤਿੰਨ ਵਾਰ ਉਹ ਇਕੱਲਿਆਂ ਇੱਕ ਕਮਰੇ 'ਚ ਬੰਦ ਹੋ ਜਾਂਦੀ ਸੀ। ਇੱਕ ਕੁਰਸੀ ਤੇ ਆਰਾਮ ਨਾਲ ਬੈਠਦੀ ਸੀ, ਸਰੀਰ ਢਿੱਲਾ ਛੱਡ ਕੇ ਅੱਖਾਂ ਬੰਦ ਕਰ ਲੈਂਦੀ ਸੀ। ਆਪਣੇ ਮਨ ਤੇ ਸਰੀਰ ਨੂੰ ਸਥਿਰ ਕਰ ਲੈਂਦੀ ਸੀ। ਸਰੀਰਕ ਸਥਿਤੀ ਸਹਿਜ ਹੋਣ 'ਚ ਸਹਾਇਕ ਹੁੰਦੀ ਸੀ ਅਤੇ ਮਨ ਨੂੰ ਸੁਝਾਅ ਗ੍ਰਹਿਣ ਕਰਨ ਦੇ ਅਨੁਕੂਲ ਕਰ ਲੈਂਦੀ ਸੀ। ਉਹ ਡਰ ਦੇ ਸੁਝਾਵਾਂ ਨੂੰ ਰੱਦ ਕਰਨ ਲਈ ਆਪਣੇ ਆਪ ਨੂੰ ਕਹਿੰਦੀ ਸੀ, ਮੈਂ ਬੜਾ ਸੋਹਣਾ ਗਾਉਂਦੀ ਹਾਂ, ਮੈਂ ਸੰਜਮੀ, ਸੰਜੀਦਾ, ਦ੍ਰਿੜ ਅਤੇ ਸ਼ਾਂਤ ਹਾਂ। ਉਹ ਇਹਨਾਂ ਲਫ਼ਜ਼ਾਂ ਨੂੰ ਹੌਲੀ, ਸਹਿਜਤਾ ਨਾਲ ਅਤੇ ਭਾਵਨਾ ਨਾਲ ਇੱਕ ਬੈਠਕ ਵਿੱਚ ਪੰਜ ਤੋਂ ਦਸ ਵਾਰ ਦੁਹਰਾਉਂਦੀ ਸੀ। ਉਹ ਦਿਨ ਵਿੱਚ ਤਿੰਨ ਵਾਰ ਅਜਿਹੀਆਂ ਬੈਠਕਾਂ ਕਰਦੀ ਸੀ ਅਤੇ ਸੌਣ ਤੋਂ ਪਹਿਲਾਂ ਵੀ ਇਹ ਲਫ਼ਜ਼ ਦੁਹਰਾਉਂਦੀ ਸੀ। ਹਫ਼ਤੇ ਦੇ ਅੰਤ ਤੱਕ ਉਹ ਪੂਰੀ ਤਰ੍ਹਾਂ ਨਾਲ ਦ੍ਰਿੜ ਹੋ ਗਈ ਅਤੇ ਉਸ ਨੇ ਸ਼ਾਨਦਾਰ ਆਡੀਸ਼ਨ ਦਿੱਤਾ। ਉੱਪਰ ਦੱਸੀ ਤਰਕੀਬ ਅਪਣਾਓ ਅਤੇ ਆਪਣੇ ਡਰ ਨੂੰ ਨਿਸ਼ਚਿਤ ਤੌਰ ਤੇ ਭਗਾਓ। ਹਾਰਨ ਦਾ ਡਰ। ਅਕਸਰ ਸਥਾਨਕ ਯੂਨੀਵਰਸਿਟੀ ਦੇ ਜਵਾਨ ਮੁੰਡੇ ਮੇਰੇ ਕੋਲ ਆਉਂਦੇ ਸਨ, ਨਾਲ ਕਈ ਸਕੂਲ ਟੀਚਰ ਵੀ ਆਉਂਦੇ ਸਨ ਜੋ ਇਮਤਿਹਾਨਾਂ ਬਾਰੇ ਡਰ ਦਾ ਸ਼ਿਕਾਰ ਸਨ। ਸ਼ਿਕਾਇਤ ਇੱਕੋ ਸੀ, ਮੈਨੂੰ ਸਾਰੇ ਸਵਾਲਾਂ ਦੇ ਜਵਾਬ ਆਉਂਦੇ ਹਨ, ਪਰ ਮੈਨੂੰ ਇਮਤਿਹਾਨ ਦਿੰਦਿਆਂ ਸਭ ਕੁਝ ਭੁੱਲ ਜਾਂਦਾ ਹੈ। ਇਸ ਦੇ ਪਿੱਛੇ ਇੱਕੋ ਵਿਚਾਰ ਹੈ ਜਿਸ ਤੇ ਅਸੀਂ ਧਿਆਨ ਕੇਂਦਰਿਤ ਕਰ ਲੈਂਦੇ ਹਾਂ। ਮੈਂ ਮਹਿਸੂਸ ਕੀਤਾ ਕਿ ਇਹ ਸਾਰੇ ਹੀ ਅਸਫਲਤਾ ਦੇ ਡਰ ਨੂੰ ਚੁੱਕੀ ਫਿਰਦੇ ਸਨ। ਅਸਥਾਈ ਯਾਦਦਾਸ਼ਤ ਖਤਮ ਹੋਣੀ ਡਰ ਦਾ ਹੀ ਕਾਰਨ ਹੈ ਅਤੇ ਸਾਡੇ ਸਾਰੇ ਅਨੁਭਵ ਦਾ ਅੰਗ ਇਹੋ ਹੈ। ਮੈਡੀਕਲ ਦਾ ਇੱਕ ਵਿਦਿਆਰਥੀ ਆਪਣੀ ਕਲਾਸ ਦਾ ਬੜਾ ਹੋਣਹਾਰ ਵਿਦਿਆਰਥੀ ਸੀ, ਪਰ ਲਿਖਤੀ ਜਾਂ ਮੌਖਿਕ ਇਮਤਿਹਾਨ ਸਮੇਂ ਉਹ ਘਬਰਾਹਟ ਕਾਰਨ ਸਰਲ ਜਿਹੇ ਸਵਾਲਾਂ ਦੇ ਜਵਾਬ ਵੀ ਠੀਕ ਨਹੀਂ ਸੀ ਦੇ ਪਾਉਂਦਾ। ਮੈਂ ਉਸ ਨੂੰ ਸਮਝਾਇਆ ਕਿ ਇਸ ਦਾ ਕਾਰਨ ਇਮਤਿਹਾਨ ਤੋਂ ਕਈ ਦਿਨ ਪਹਿਲਾਂ ਡਰ ਅਤੇ ਚਿੰਤਾ ਵਿੱਚ ਰਹਿੰਦਾ ਹੈ। ਇਹਨਾਂ ਨਕਾਰਾਤਮਕ ਸੋਚਾਂ ਨੂੰ ਡਰ ਹੋਰ ਵਧਾ ਦਿੰਦਾ ਹੈ। ਡਰ ਦੀ ਭਾਵਨਾ 'ਚ ਲਪੇਟੀਆਂ ਇਹ ਸੋਚਾਂ ਅਚੇਤਨ ਮਨ 'ਚ ਵੱਸ ਜਾਂਦੀਆਂ ਹਨ। ਦੂਜੇ ਲਫ਼ਜ਼ਾਂ 'ਚ ਇਹ ਨੌਜਵਾਨ ਆਪਣੇ ਅਚੇਤਨ ਮਨ ਨੂੰ ਵਾਰ-ਵਾਰ ਕਹਿ ਰਿਹਾ ਸੀ, ਦੇਖੀਂ ਕਿਧਰੇ ਮੈਂ ਅਸਫਲ ਨਾ ਹੋ ਜਾਵਾਂ, ਤੇ ਉਹ ਸੱਚਮੁੱਚ ਅਸਫਲ ਹੋ ਜਾਂਦਾ ਹੈ। ਇਮਤਿਹਾਨ ਵਾਲੇ ਦਿਨ ਅਚੇਤਨ ਮਨ ਨੂੰ ਆਖੀ ਗੱਲ ਹੀ ਉਸ ਅੰਦਰ ਘੁੰਮ ਰਹੀ ਹੁੰਦੀ ਹੈ, ਜਿਸ ਨੂੰ ਮਨੋਵਿਗਿਆਨ ਦੇ ਖੇਤਰ ਵਿੱਚ ਸੁਝਾਅ ਯਾਦਦਾਸ਼ਤ ਖਾਤਮਾ ਕਿਹਾ ਜਾਂਦਾ ਹੈ।
ਉਸ ਨੇ ਡਰ 'ਤੇ ਕਾਬੂ ਕਿਵੇਂ ਪਾਇਆ? ਉਸ ਮੈਡੀਕਲ ਵਿਦਿਆਰਥੀ ਨੇ ਸਮਝ ਲਿਆ ਕਿ ਅਚੇਤਨ ਮਨ ਯਾਦਦਾਸ਼ਤ ਦਾ ਭੰਡਾਰ ਹੈ ਤੇ ਉਸ ਨੇ ਮੈਡੀਕਲ ਟ੍ਰੇਨਿੰਗ ਦੌਰਾਨ ਜੋ ਵੀ ਪੜ੍ਹਿਆ ਸੁਣਿਆ ਹੈ, ਉਸ ਦਾ ਮੁਕੰਮਲ ਰਿਕਾਰਡ ਇਸ ਵਿੱਚ ਹੈ। ਉਸ ਨੇ ਇਹ ਵੀ ਜਾਣਿਆ ਕਿ ਅਚੇਤਨ ਮਨ ਹੁੰਗਾਰਾ ਭਰਨ ਵਾਲਾ ਅਤੇ ਬਰਾਬਰੀ ਦਾ ਕਾਰਜ ਕਰਨ ਵਾਲਾ ਹੈ। ਸਹਿਜ, ਸ਼ਾਂਤ ਅਤੇ ਦ੍ਰਿੜ ਹੋ ਕੇ ਹੀ ਇਸ ਨਾਲ ਜੁੜਿਆ ਜਾ ਸਕਦਾ ਹੈ। ਹਰ ਰਾਤ ਉਸ ਨੇ ਕਲਪਨਾ ਕਰਨੀ ਸ਼ੁਰੂ ਕਰ ਦਿੱਤੀ, ਜਿਵੇਂ ਉਸ ਦੀ ਮਾਂ ਉਸ ਨੂੰ ਸ਼ਾਨਦਾਰ ਸਫਲਤਾ ਦੀ ਮੁਬਾਰਕਬਾਦ ਦੇ ਰਹੀ ਹੋਵੇ। ਉਹ ਆਪਣੇ ਹੱਥ 'ਚੋਂ ਇੱਕ ਕਾਲਪਨਿਕ ਪੱਤਰ ਮਹਿਸੂਸ ਕਰਦਾ ਸੀ। ਜਿਵੇਂ ਹੀ ਉਸ ਨੇ ਵਧੀਆ ਨਤੀਜੇ ਦੀ ਕਲਪਨਾ ਕਰਨੀ ਸ਼ੁਰੂ ਕਰ ਦਿੱਤੀ, ਉਸ ਦੇ ਅੰਦਰ ਵੀ ਇਸ ਦੇ ਅਨੁਕੂਲ ਹੁੰਗਾਰਾ ਅਤੇ ਸਰਗਰਮੀ ਸ਼ੁਰੂ ਹੋ ਗਈ। ਉਸ ਦੇ ਅਚੇਤਨ ਮਨ ਦੀ ਸਰਬ ਸਿਆਣਪ ਅਤੇ ਸਰਬ ਸਮਰੱਥ ਸ਼ਕਤੀ ਨੇ ਆਪਣਾ ਦਖਲ ਦਿੰਦਿਆਂ ਚੇਤਨ ਮਨ ਨੂੰ ਅਨੁਕੂਲ ਨਿਰਦੇਸ਼ ਦੇਣੇ ਸ਼ੁਰੂ ਕਰ ਦਿੱਤੇ। ਉਸ ਨੇ ਜਿਸ ਸਿੱਟੇ ਦੀ ਕਲਪਨਾ ਕੀਤੀ ਸੀ, ਉਸੇ ਸਿੱਟੇ ਨੂੰ ਸਾਕਾਰ ਕਰਨ ਦੀ ਇੱਛਾ ਰੱਖਦੀ ਸੀ। ਇਸ ਤਰਕੀਬ ਨੂੰ ਜਾਰੀ ਰੱਖਦਿਆਂ ਇਮਤਿਹਾਨ ਪਾਸ ਕਰਨ ਵਿੱਚ ਉਸ ਨੂੰ ਕੋਈ ਦਿੱਕਤ ਨਾ ਆਈ। ਦੂਜੇ ਲਫ਼ਜ਼ਾਂ ਵਿੱਚ, ਅੰਦਰੂਨੀ ਸਿਆਣਪ ਨੇ ਦਖਲ ਦੇ ਕੇ ਉਸ ਨੂੰ ਬਾਹਰ ਮੁਖੀ ਸਫਲਤਾ ਹਾਸਲ ਕਰਨ ਲਈ ਪ੍ਰੇਰਿਤ ਕੀਤਾ। ਪਾਣੀ, ਪਰਬਤ, ਬੰਦ ਥਾਵਾਂ ਦਾ ਡਰ। ਬਹੁਤ ਸਾਰੇ ਲੋਕਾਂ ਨੂੰ ਐਲੀਵੇਟਰ 'ਚ ਬੈਠਣ ਤੋਂ, ਪਹਾੜਾਂ 'ਤੇ ਚੜ੍ਹਨ ਤੋਂ, ਇੱਥੋਂ ਤੱਕ ਕਿ ਪਾਣੀ 'ਚ ਤੈਰਨ ਤੋਂ ਵੀ ਡਰ ਲੱਗਦਾ ਹੈ। ਹੋ ਸਕਦਾ ਹੈ ਉਸ ਬੰਦੇ ਦਾ ਪਾਣੀ ਨਾਲ ਸੰਬੰਧਿਤ ਕੋਈ ਪਿਛਲੇ ਵੇਲੇ ਦਾ ਮਾੜਾ ਅਨੁਭਵ ਹੋਵੇ, ਜਿਵੇਂ ਉਹਨੂੰ ਜ਼ਬਰਦਸਤੀ ਪਾਣੀ 'ਚ ਸੁੱਟਿਆ ਗਿਆ ਹੋਵੇ ਤੇ ਉਹਨੂੰ ਤੈਰਨਾ ਨਾ ਆਉਂਦਾ ਹੋਵੇ, ਜਾਂ ਉਹਨੂੰ ਕਿਸੇ ਅਜਿਹੇ ਐਲੀਵੇਟਰ 'ਚ ਧੱਕੇ ਨਾਲ ਬਿਠਾਇਆ ਗਿਆ ਹੋਵੇ ਜੋ ਠੀਕ ਤਰ੍ਹਾਂ ਕੰਮ ਨਾ ਕਰਦਾ ਹੋਵੇ ਤੇ ਇਸ ਕਾਰਨ ਤੰਗ ਥਾਵਾਂ ਦਾ ਡਰ ਉਹਦੇ ਮਨ 'ਚ ਬੈਠ ਗਿਆ। ਮੇਰਾ ਵੀ ਇੱਕ ਅਨੁਭਵ ਹੈ। ਜਦੋਂ ਮੈਂ ਤਕਰੀਬਨ ਦਸ ਸਾਲਾਂ ਦਾ ਸਾਂ ਤਾਂ ਮੈਂ ਅਚਾਨਕ ਇੱਕ ਤਲਾਬ 'ਚੋਂ ਡਿੱਗ ਪਿਆ ਤੇ ਤਿੰਨ ਵਾਰ ਟੁੱਬੀਆਂ ਮਾਰ ਗਿਆ। ਮੇਰੇ ਸਿਰ ਨੂੰ ਨਿਗਲਦਾ ਹਨੇਰਾ ਪਾਣੀ ਅਤੇ ਮੇਰਾ ਸਾਹ ਬੰਦ ਹੋਣ ਤੇ ਆ ਜਾਣਾ ਮੈਨੂੰ ਹਾਲੇ ਤੱਕ ਯਾਦ ਹੈ। ਚੰਗੇ ਭਾਗਾਂ ਨੂੰ ਇੱਕ ਮੁੰਡੇ ਨੇ ਮੈਨੂੰ ਪਾਣੀ 'ਚੋਂ ਬਾਹਰ ਕੱਢ ਲਿਆ। ਇਹ ਹਾਦਸਾ ਮੇਰੇ ਅਚੇਤਨ ਮਨ 'ਚ ਬੈਠ ਗਿਆ ਅਤੇ ਸਾਲਾਂ ਬੱਧੀ ਮੈਂ ਪਾਣੀ ਤੋਂ ਡਰਦਾ ਰਿਹਾ। ਇੱਕ ਬਜ਼ੁਰਗ ਮਨੋਵਿਗਿਆਨਕ ਨੇ ਮੈਨੂੰ ਕਿਹਾ, ਤਲਾਬ 'ਤੇ ਜਾਓ, ਪਾਣੀ ਵੱਲ ਵੇਖੋ ਅਤੇ ਮਜ਼ਬੂਤ ਆਵਾਜ਼ 'ਚ ਉੱਚੀ ਆਖੋ, ਮੈਂ ਤੇਰਾ ਮਾਲਕ ਬਣਨ ਜਾ ਰਿਹਾ ਹਾਂ, ਮੈਂ ਤੇਰੇ 'ਤੇ ਹਾਵੀ ਹੋ ਸਕਦਾ ਹਾਂ। ਫਿਰ ਪਾਣੀ 'ਚ ਜਾਓ, ਅਭਿਆਸ ਕਰੋ ਤੇ ਡਰ ਉੱਪਰ ਕਾਬੂ ਪਾਓ। ਮੈਂ ਇਵੇਂ ਹੀ ਕੀਤਾ ਅਤੇ ਪਾਣੀ ਦੇ ਡਰ 'ਤੇ ਫਤਿਹ ਹਾਸਲ ਕਰ ਲਈ। ਪਾਣੀ ਨੂੰ ਆਪਣਾ ਮਾਲਕ ਨਾ ਬਣਨ ਦਿਓ। ਚੇਤੇ ਰੱਖੋ ਕਿ ਤੁਸੀਂ ਪਾਣੀ ਦੇ ਮਾਲਕ ਹੋ। ਮੈਨੂੰ ਮਨ ਦੇ ਇੱਕ ਨਵੇਂ ਤਰੀਕੇ ਦਾ ਅੰਦਾਜ਼ਾ ਹੋਇਆ। ਅਚੇਤਨ ਦੀ ਸਰਬ ਸਮਰੱਥ ਤਾਕਤ ਨੇ ਮੈਨੂੰ ਮਜ਼ਬੂਤੀ, ਵਿਸ਼ਵਾਸ ਅਤੇ ਯਕੀਨ ਦਿੰਦਿਆਂ ਹੁੰਗਾਰਾ ਦਿੱਤਾ ਅਤੇ ਮੈਨੂੰ ਆਪਣੇ ਡਰ 'ਤੇ ਕਾਬੂ ਪਾਉਣ ਦੇ ਕਾਬਿਲ ਬਣਾਇਆ। ਕਿਸੇ ਖਾਸ ਡਰ 'ਤੇ ਕਾਬੂ ਪਾਉਣ ਦੀ ਪੱਕੀ ਜੁਗਤ। ਹੇਠਾਂ ਦੱਸੀ ਹੋਈ ਜੁਗਤ ਵਰਤ ਕੇ ਤੁਸੀਂ ਡਰ 'ਤੇ ਕਾਬੂ ਪਾ ਸਕਦੇ ਹੋ। ਇਹ ਜਾਦੂ ਵਾਂਗ ਅਸਰ ਕਰਦੀ ਹੈ। ਇਸ ਨੂੰ ਅਜਮਾਓ। ਮੰਨ ਲਵੋ ਤੁਹਾਨੂੰ ਪਾਣੀ ਤੋਂ ਡਰ ਲੱਗਦਾ ਹੈ ਜਾਂ ਪਹਾੜ ਤੋਂ, ਇੰਟਰਵਿਊ ਤੋਂ, ਆਡੀਸ਼ਨ ਤੋਂ ਜਾਂ ਤੰਗ ਥਾਵਾਂ ਤੋਂ ਡਰਦੇ ਹੋ। ਜੇ ਤੁਸੀਂ ਤੈਰਨ ਤੋਂ ਡਰਦੇ ਹੋ ਤਾਂ ਇਹ ਤਰੀਕਾ ਵਰਤੋ। ਰੋਜ਼ਾਨਾ ਤਿੰਨ ਚਾਰ ਵਾਰ ਪੰਜ ਤੋਂ ਦਸ ਮਿੰਟਾਂ ਤੱਕ ਚੁੱਪਚਾਪ ਬੈਠੋ ਅਤੇ ਕਲਪਨਾ ਕਰੋ ਕਿ ਤੁਸੀਂ ਤੈਰ ਰਹੇ ਹੋ। ਅਸਲ ਵਿੱਚ ਜਦੋਂ ਤੁਸੀਂ ਇੰਜ ਕਲਪਨਾ ਕਰਦੇ ਹੋ ਤਾਂ ਤੁਸੀਂ ਆਪਣੇ ਮਨ 'ਚ ਤੈਰ ਰਹੇ ਹੁੰਦੇ ਹੋ। ਇਹ ਅੰਤਰਮੁਖੀ ਅਨੁਭਵ ਹੈ। ਮਾਨਸਿਕ ਤੌਰ ਤੇ ਤੁਸੀਂ ਪਾਣੀ 'ਚ ਉਤਰ ਗਏ ਹੋ। ਤੁਸੀਂ ਪਾਣੀ ਦੀ ਠੰਡਕ ਮਹਿਸੂਸ ਕਰੋਗੇ ਤੇ ਆਪਣੀਆਂ ਬਾਹਾਂ ਲੱਤਾਂ ਦੀ ਹਰਕਤਾਂ ਵੀ ਮਹਿਸੂਸ ਕਰੋਗੇ। ਇਹ ਮਨ ਦੀ ਅਸਲੀ, ਭਰਪੂਰ ਅਤੇ ਮਜ਼ੇਦਾਰ ਸਰਗਰਮੀ ਹੈ। ਇਹ ਸਿਰਫ ਦਿਨ ਦੇ ਸੁਪਨੇ ਨਹੀਂ ਹਨ, ਕਿਉਂਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਆਪਣੀ ਕਲਪਨਾ ਵਿੱਚ ਕਿਸ ਚੀਜ਼ ਦਾ ਅਭਿਆਸ ਕਰ ਰਹੇ ਹੋ ਤੇ ਉਹ ਅਭਿਆਸ ਤੁਹਾਡੇ ਅਚੇਤਨ ਮਨ 'ਚ ਵਿਕਸਿਤ ਹੋ ਜਾਂਦਾ ਹੈ। ਫਿਰ ਤੁਹਾਨੂੰ ਇਹ ਕਲਪਨਾ ਤੋਂ ਪ੍ਰਭਾਵਿਤ ਹੋਣਾ ਪਵੇਗਾ ਅਤੇ ਤੁਸੀਂ ਆਪਣੇ ਗਹਿਰੇ ਮਨ ਤੇ ਛਪੀ ਕਾਲਪਨਿਕ ਮੂਰਤ ਨੂੰ ਵੀ ਪਸੰਦ ਕਰੋਗੇ। ਇਹੋ ਅਚੇਤਨ ਮਨ ਦਾ ਨਿਯਮ ਹੈ। ਇਹੋ ਜੁਗਤ ਤੁਸੀਂ ਪਹਾੜਾਂ ਦੇ ਡਰ ਤੇ ਉਚਾਈ ਦੇ ਡਰ ਲਈ ਵੀ ਵਰਤ ਸਕਦੇ ਹੋ। ਕਲਪਨਾ ਕਰੋ, ਤੁਸੀਂ ਪਹਾੜ ਤੇ ਚੜ੍ਹ ਰਹੇ ਹੋ। ਇਸ ਦੀ ਸੱਚਾਈ ਨੂੰ ਮਹਿਸੂਸ ਕਰੋ, ਦ੍ਰਿਸ਼ ਦਾ ਆਨੰਦ ਮਾਣੋ। ਇਹ ਜਾਣਦਿਆਂ ਹੋਇਆਂ ਵੀ ਕਿ ਤੁਸੀਂ ਇਹ ਸਭ ਮਾਨਸਿਕ ਪੱਧਰ ਤੇ ਕਰ ਰਹੇ ਹੋ, ਤੁਸੀਂ ਇਸ ਨੂੰ ਆਸਾਨੀ ਤੇ ਸੌਖ ਨਾਲ ਸਰੀਰਕ ਪੱਧਰ ਤੇ ਵੀ ਕਰ ਸਕਦੇ ਹੋ। ਉਸ ਨੇ ਲਿਫਟ ਨੂੰ ਅਸੀਸ ਦਿੱਤੀ। ਮੈਂ ਇੱਕ ਵੱਡੀ ਕਾਰਪੋਰੇਸ਼ਨ ਦੇ ਅਧਿਕਾਰੀ ਨੂੰ ਜਾਣਦਾ ਹਾਂ ਜੋ ਲਿਫਟ ਤੇ ਚੜ੍ਹਨ ਤੋਂ ਡਰਦਾ ਸੀ। ਇਸ ਡਰ ਕਾਰਨ ਉਹ ਹਰ ਸਵੇਰੇ ਪੰਜ ਮੰਜ਼ਲਾਂ ਦੀਆਂ ਪੌੜੀਆਂ ਚੜ੍ਹ ਕੇ ਆਪਣੇ ਦਫ਼ਤਰ ਪਹੁੰਚਦਾ ਸੀ। ਉਸ ਨੇ ਦੱਸਿਆ ਕਿ ਉਸ ਨੇ ਹਰ ਰਾਤ ਅਤੇ ਦਿਨ ਵਿੱਚ ਕਈ ਵਾਰ ਲਿਫਟ ਨੂੰ ਅਸੀਸ ਦੇਣੀ ਸ਼ੁਰੂ ਕਰ ਦਿੱਤੀ। ਆਖਰ ਉਸ ਨੇ ਆਪਣੇ ਡਰ ਤੇ ਕਾਬੂ ਪਾ ਲਿਆ। ਉਹ ਲਿਫਟ ਨੂੰ ਇਹਨਾਂ ਸ਼ਬਦਾਂ ਨਾਲ ਅਸੀਸ ਦਿੰਦਾ ਸੀ: ਸਾਡੀ ਬਿਲਡਿੰਗ ਦੀ ਲਿਫਟ ਇੱਕ ਅਦਭੁਤ ਚੀਜ਼ ਹੈ। ਇਹ ਬ੍ਰਹਿਮੰਡੀ ਮਨ ਦੀ ਉਪਜ ਹੈ। ਇਹ ਸਾਡੇ ਸਾਰੇ ਕਰਮਚਾਰੀਆਂ ਲਈ ਬੜੀ ਲਾਭਕਾਰੀ ਨਿਆਮਤ ਹੈ। ਇਹ ਅਦਭੁਤ ਸੇਵਾ ਕਰਦੀ ਹੈ। ਇਹ ਦੈਵੀ ਵਿਧਾਨ ਅਨੁਸਾਰ ਕਾਰਜ ਕਰਦੀ ਹੈ। ਮੈਂ ਇਸ ਵਿੱਚ ਸ਼ਾਂਤੀ ਅਤੇ ਖੁਸ਼ੀ ਨਾਲ ਸਵਾਰ ਹੁੰਦਾ ਹਾਂ। ਮੈਂ ਹੁਣ ਸ਼ਾਂਤ ਹਾਂ ਜਦੋਂ ਜੀਵਨ, ਪ੍ਰੇਮ ਅਤੇ ਸੂਝ ਦੀਆਂ ਤਰੰਗਾਂ ਮੇਰੇ ਵਿਚਾਰਾਂ ਰਾਹੀਂ ਵਗ ਰਹੀਆਂ ਹਨ। ਆਪਣੀ ਕਲਪਨਾ ਵਿੱਚ ਹੁਣ ਮੈਂ ਲਿਫਟ ਵਿੱਚ ਸਵਾਰ ਹਾਂ ਅਤੇ ਆਪਣੇ ਦਫ਼ਤਰ ਵਿੱਚ ਦਾਖਲ ਹੋ ਰਿਹਾ ਹਾਂ। ਲਿਫਟ ਸਾਡੇ ਕਰਮਚਾਰੀਆਂ ਨਾਲ ਭਰੀ ਹੋਈ ਹੈ। ਮੈਂ ਉਹਨਾਂ ਨਾਲ ਗੱਲਬਾਤ ਕਰਦਾ ਹਾਂ। ਉਹ ਮਿੱਤਰਾਨਾ, ਖੁਸ਼ ਅਤੇ ਆਜ਼ਾਦ ਹਨ। ਇਹ ਆਜ਼ਾਦੀ, ਵਿਸ਼ਵਾਸ ਤੇ ਹੌਸਲੇ ਦਾ ਅਦਭੁਤ ਅਨੁਭਵ ਹੈ। ਮੈਂ ਧੰਨਵਾਦੀ ਹਾਂ। ਉਸ ਨੇ ਲਗਾਤਾਰ ਦਸ ਦਿਨ ਇਹ ਪ੍ਰਾਰਥਨਾ ਜਾਰੀ ਰੱਖੀ ਤੇ ਗਿਆਰ੍ਹਵੇਂ ਦਿਨ ਉਹ ਆਪਣੀ ਕਾਰਪੋਰੇਸ਼ਨ ਦੇ ਦੂਜੇ ਅਧਿਕਾਰੀਆਂ ਨਾਲ ਲਿਫਟ 'ਚੋਂ ਸਵਾਰ ਹੋ ਕੇ ਆਪਣੇ ਦਫ਼ਤਰ ਗਿਆ ਅਤੇ ਮੁਕੰਮਲ ਤੌਰ ਤੇ ਖੁੱਲ੍ਹਾ-ਡੁੱਲ੍ਹਾ ਮਹਿਸੂਸ ਕੀਤਾ। ਸਧਾਰਨ ਤੇ ਅਸਧਾਰਨ ਡਰ। ਮਨੁੱਖ ਵਿੱਚ ਸਿਰਫ ਦੋ ਡਰ ਜਮਾਂਦਰੂ ਹਨ, ਡਿੱਗਣ ਦਾ ਡਰ ਅਤੇ ਸ਼ੋਰ ਦਾ ਡਰ। ਇਹ ਇੱਕ ਕਿਸਮ ਦਾ ਅਲਾਰਮ ਸਿਸਟਮ ਹੈ ਜੋ ਆਪਣੀ ਹਿਫਾਜ਼ਤ ਲਈ ਕੁਦਰਤ ਨੇ ਸਾਨੂੰ ਬਖਸ਼ਿਆ ਹੈ। ਸਧਾਰਨ ਡਰ ਵਧੀਆ ਚੀਜ਼ ਹੈ। ਤੁਸੀਂ ਸੜਕ ਦੇ ਸਾਹਮਣੇ ਆਉਂਦੇ ਵਾਹਨ ਦਾ ਸ਼ੋਰ ਸੁਣਦੇ ਹੋ ਤਾਂ ਆਪਣੇ ਆਪ ਨੂੰ ਬਚਾਉਣ ਲਈ ਇੱਕ ਪਾਸੇ ਹੋ ਜਾਂਦੇ ਹੋ। ਤੁਹਾਡੇ ਇਸ ਤਰ੍ਹਾਂ ਕਰਨ ਨਾਲ ਕੁਚਲੇ ਜਾਣ ਦਾ ਡਰ ਦੂਰ ਹੋ ਜਾਂਦਾ ਹੈ। ਹੋਰ ਸਾਰੇ ਡਰ ਤੁਹਾਡੇ ਮਾਪਿਆਂ, ਰਿਸ਼ਤੇਦਾਰਾਂ, ਅਧਿਆਪਕਾਂ ਅਤੇ ਉਹਨਾਂ ਸਾਰੇ ਲੋਕਾਂ ਦੀ ਦੇਣ ਹਨ ਜਿਨ੍ਹਾਂ ਦੇ ਸੰਪਰਕ ਵਿੱਚ ਤੁਸੀਂ ਆਪਣੀ ਉਮਰ ਦੇ ਮੁੱਢਲੇ ਸਾਲਾਂ ਵਿੱਚ ਰਹੇ ਹੋ।
ਅਸਧਾਰਨ ਡਰ। ਅਸਧਾਰਨ ਡਰ ਉਦੋਂ ਪੈਦਾ ਹੁੰਦਾ ਹੈ ਜਦੋਂ ਤੁਸੀਂ ਆਪਣੀ ਕਲਪਨਾ ਦੀਆਂ ਮੁਹਾਰਾਂ ਖੁੱਲ੍ਹੀਆਂ ਛੱਡ ਦਿੰਦੇ ਹੋ। ਮੈਂ ਇੱਕ ਅਜਿਹੀ ਔਰਤ ਨੂੰ ਜਾਣਦਾ ਹਾਂ ਜਿਸ ਨੂੰ ਹਵਾਈ ਜਹਾਜ਼ ਰਾਹੀਂ ਸੰਸਾਰ ਦਾ ਟੂਰ ਕਰਨ ਦੀ ਪੇਸ਼ਕਸ਼ ਹੋਈ ਸੀ। ਉਸਨੇ ਅਖਬਾਰਾਂ 'ਚੋਂ ਛਪੀਆਂ ਉਹਨਾਂ ਖਬਰਾਂ ਨੂੰ ਕੱਟ ਕੇ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਜਿਨ੍ਹਾਂ 'ਚੋਂ ਹਵਾਈ ਹਾਦਸਿਆਂ ਦਾ ਜ਼ਿਕਰ ਸੀ। ਉਹ ਸਮੁੰਦਰ 'ਚੋਂ ਡੁੱਬਣ ਦੀ, ਰੁੜ੍ਹ ਜਾਣ ਦੀ ਕਲਪਨਾ ਕਰਨ ਲੱਗੀ। ਇਸ ਨੂੰ ਅਸਧਾਰਨ ਡਰ ਕਿਹਾ ਜਾਂਦਾ ਹੈ। ਜੇਕਰ ਉਹ ਇਹ ਸਭ ਕੁਝ ਜਾਰੀ ਰੱਖਦੀ ਤਾਂ ਉਸ ਨਾਲ ਵੀ ਉਵੇਂ ਹੀ ਹੋ ਸਕਦਾ ਸੀ ਜਿਸ ਤਰ੍ਹਾਂ ਦੇ ਅਸਧਾਰਨ ਡਰਾਂ ਦੀ ਕਲਪਨਾ ਉਹ ਕਰ ਰਹੀ ਸੀ। ਅਸਧਾਰਨ ਡਰ ਦੀ ਦੂਸਰੀ ਮਿਸਾਲ ਨਿਊਯਾਰਕ ਦੇ ਇੱਕ ਵਪਾਰੀ ਦੀ ਹੈ ਜੋ ਬਹੁਤ ਖੁਸ਼ਹਾਲ ਅਤੇ ਸਫਲ ਸੀ। ਉਸਨੇ ਕਲਪਨਾ ਵਿੱਚ ਇੱਕ ਫਿਲਮ ਬਣਾ ਰੱਖੀ ਸੀ। ਉਸ ਦਾ ਉਹ ਡਾਇਰੈਕਟਰ ਸੀ। ਉਸ ਦੀ ਇਹ ਕਾਲਪਨਿਕ ਫਿਲਮ ਅਸਫਲਤਾ, ਦਿਵਾਲੀਏਪੁਣ, ਖਾਲੀ ਅਲਮਾਰੀਆਂ ਅਤੇ ਜ਼ੀਰੋ ਬੈਂਕ ਬੈਲੈਂਸ ਬਾਰੇ ਸੀ। ਲਗਾਤਾਰ ਅਜਿਹੀ ਕਲਪਨਾ ਕਰਨ ਨਾਲ ਉਹ ਗਹਿਰੀ ਨਿਰਾਸ਼ਾ ਦਾ ਸ਼ਿਕਾਰ ਹੋ ਗਿਆ। ਇਸ ਝੱਲਪੁਣੇ ਵਾਲੀ ਕਲਪਨਾ ਨੂੰ ਬੰਦ ਕਰਨੋਂ ਉਸਨੇ ਇਨਕਾਰ ਕਰ ਦਿੱਤਾ ਤੇ ਆਪਣੀ ਬੀਵੀ ਕੋਲ ਇਹਨਾਂ ਸ਼ਬਦਾਂ ਨਾਲ ਅਜਿਹੀ ਕਲਪਨਾ ਦੀ ਪ੍ਰੋੜਤਾ ਕਰਨ ਲੱਗਾ, ਇਹ ਵਧੇਰੇ ਚਿਰ ਨਹੀਂ ਚੱਲਣਾ, ਮੰਦੀ ਆ ਕੇ ਰਹੇਗੀ, ਯਕੀਨੀ ਤੌਰ ਤੇ ਅਸੀਂ ਦਿਵਾਲੀਆ ਹੋ ਜਾਵਾਂਗੇ, ਵਗੈਰਾ ਵਗੈਰਾ। ਉਸ ਦੀ ਬੀਵੀ ਨੇ ਦੱਸਿਆ ਕਿ ਆਖਰ ਉਹ ਦਿਵਾਲੀਆ ਹੋ ਕੇ ਹੀ ਰਿਹਾ ਤੇ ਜਿਹੜੀ ਜਿਹੜੀ ਗੱਲ ਦੀ ਉਸਨੇ ਲਗਾਤਾਰ ਕਲਪਨਾ ਕੀਤੀ ਸੀ ਉਹ ਵਾਪਰ ਗਈ। ਜਿਹੜੀਆਂ ਚੀਜ਼ਾਂ ਤੋਂ ਉਹ ਡਰਦਾ ਸੀ ਉਹਨਾਂ ਦਾ ਤਾਂ ਕੋਈ ਵਜੂਦ ਹੀ ਨਹੀਂ ਸੀ। ਪਰ ਉਸ ਦੀ ਆਰਥਿਕ ਮੰਦਹਾਲੀ ਦੇ ਲਗਾਤਾਰ ਡਰ, ਵਿਸ਼ਵਾਸ, ਇੱਛਾ ਨੇ ਇਹਨਾਂ ਸਭਨਾਂ ਨੂੰ ਵਾਪਰਨ ਦਾ ਸੱਦਾ ਦਿੱਤਾ। ਜੌਬ ਨੇ ਕਿਹਾ ਸੀ, ਮੈਂ ਜਿਸ ਤੋਂ ਡਰਦਾ ਸੀ ਉਹੀ ਵਾਪਰਦਾ ਸੀ। ਕੁਝ ਲੋਕ ਅਜਿਹੇ ਹਨ ਜਿਹੜੇ ਡਰਦੇ ਹਨ ਕਿ ਉਹਨਾਂ ਦੇ ਬੱਚਿਆਂ ਨਾਲ ਕੁਝ ਬੁਰਾ ਨਾ ਵਾਪਰ ਜਾਵੇ। ਉਹਨਾਂ ਨੂੰ ਜਾਪਦਾ ਹੈ ਕਿ ਉਹਨਾਂ ਤੇ ਕੋਈ ਬਿਪਤਾ ਪੈ ਸਕਦੀ ਹੈ। ਕੁਝ ਲੋਕ ਜਦੋਂ ਕਿਸੇ ਮਹਾਮਾਰੀ ਦੀ ਖਬਰ ਪੜ੍ਹਦੇ ਹਨ, ਉਹ ਡਰ ਨਾਲ ਭਰ ਜਾਂਦੇ ਹਨ ਕਿ ਇਹ ਬਿਮਾਰੀ ਉਹਨਾਂ ਨੂੰ ਵੀ ਹੋ ਜਾਵੇਗੀ। ਕੁਝ ਤਾਂ ਕਲਪਨਾ ਕਰ ਲੈਂਦੇ ਹਨ ਕਿ ਉਹਨਾਂ ਨੂੰ ਇਹ ਬਿਮਾਰੀ ਹੋ ਗਈ ਹੈ। ਇਹ ਸਾਰੇ ਅਸਧਾਰਨ ਡਰ ਹਨ। ਮਾਨਸਿਕ ਡਰ ਦਾ ਸਪਸ਼ਟੀਕਰਨ। ਮਾਨਸਿਕ ਤੌਰ ਤੇ ਡਰ ਤੋਂ ਉਲਟ ਸੋਚੋ। ਡਰ ਦੀ ਤੀਬਰਤਾ 'ਚੋਂ ਰਹਿਣਾ ਮਾਨਸਿਕ ਖੜੋਤ ਅਤੇ ਮਾਨਸਿਕ ਸਰੀਰਕ ਘਾਟਾਂ ਦਾ ਕਾਰਨ ਬਣਦਾ ਹੈ। ਜਦੋਂ ਡਰ ਉਪਜੇ ਤਾਂ ਇਹ ਗੱਲ ਤੋਂ ਡਰ ਲੱਗਦਾ ਹੈ ਕਿ ਉਸ ਤੋਂ ਉਲਟ ਸੋਚੋ ਅਤੇ ਇਸ ਉਲਟ ਦਿਸ਼ਾ ਤੇ ਧਿਆਨ ਜਮਾ ਲਓ। ਆਪਣੀ ਨਵੀਂ ਇੱਛਾ 'ਚੋਂ ਸਮਾ ਜਾਓ, ਰੁੱਝ ਜਾਓ। ਇਹ ਜਾਣਦੇ ਹੋ ਕਿ ਅੰਤਰਮੁਖਤਾ ਹਮੇਸ਼ਾ ਬਾਹਰਮੁਖਤਾ 'ਚੋਂ ਪ੍ਰਗਟ ਹੁੰਦੀ ਹੈ। ਇਹ ਵਤੀਰਾ ਤੁਹਾਨੂੰ ਹੌਸਲਾ ਦੇਵੇਗਾ ਅਤੇ ਤੁਹਾਡਾ ਆਤਮ ਬਲ ਵਧਾਵੇਗਾ। ਤੁਹਾਡੇ ਅਚੇਤਨ ਮਨ ਦੀ ਅਨੰਤ ਵਿਦਵਤਾ ਤੁਹਾਡੇ ਵੱਲੋਂ ਕਾਰਜ ਕਰਦੀ ਹੈ। ਇਹ ਅਸਫਲ ਨਹੀਂ ਹੁੰਦੀ। ਇਸ ਲਈ ਸ਼ਾਂਤੀ ਅਤੇ ਭਰੋਸਾ ਤੁਹਾਡਾ ਹੈ। ਆਪਣੇ ਡਰ ਦੀ ਪਰਖ ਕਰੋ। ਇੱਕ ਵੱਡੀ ਸੰਸਥਾ ਦੇ ਪ੍ਰਧਾਨ ਨੇ ਮੈਨੂੰ ਦੱਸਿਆ ਕਿ ਜਦੋਂ ਉਹ ਸੇਲਜ਼ਮੈਨ ਸੀ ਤਾਂ ਉਸਨੇ ਜਿਹੜੇ ਵੀ ਗਾਹਕ ਕੋਲ ਜਾਣਾ ਹੁੰਦਾ, ਉਹ ਪਹਿਲਾਂ ਹੀ ਉਸ ਦੀ ਇਮਾਰਤ ਦੇ ਚਾਰੇ ਪਾਸੇ ਚਾਰ ਪੰਜ ਚੱਕਰ ਲਾਉਂਦਾ ਸੀ। ਇੱਕ ਦਿਨ ਉਹਦਾ ਸੇਲਜ਼ ਮੈਨੇਜਰ ਉਹਦੇ ਨਾਲ ਸੀ। ਮੈਨੇਜਰ ਨੇ ਉਸ ਦੇ ਡਰ ਨੂੰ ਜਾਣ ਲਿਆ ਤੇ ਉਸ ਨੂੰ ਸਮਝਾਇਆ ਕਿ ਗਾਹਕ ਦੇ ਦਰਵਾਜ਼ੇ ਪਿੱਛੇ ਕੋਈ ਹਊਆ ਨਹੀਂ ਹੈ।
ਉਹ ਐਵੇਂ ਨਾ ਡਰਿਆ ਕਰੇ, ਉਸ ਨੇ ਐਵੇਂ ਡਰ ਪਾਲ ਰੱਖਿਆ ਹੈ। ਮੈਨੇਜਰ ਨੇ ਉਸ ਨੂੰ ਡਰ 'ਤੇ ਕਾਬੂ ਪਾਉਣ ਦਾ ਹੱਲ ਦੱਸਿਆ ਕਿ ਜਦੋਂ ਵੀ ਉਹ ਆਪਣੇ ਡਰ ਨੂੰ ਵੇਖੇ, ਉਹਦੇ ਸਾਹਮਣੇ ਡਟ ਕੇ ਖਲੋ ਜਾਵੇ, ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖੇ, ਡਰ ਅਲੋਪ ਹੋ ਜਾਵੇਗਾ। ਉਹ ਜੰਗਲ 'ਚੋਂ ਪਹੁੰਚ ਗਿਆ। ਇੱਕ ਬੰਦੇ ਨੇ ਦੂਜੇ ਸੰਸਾਰ ਯੁੱਧ ਵੇਲੇ ਦੇ ਆਪਣੇ ਅਨੁਭਵ ਸੁਣਾਏ। ਉਸ ਨੇ ਇੱਕ ਨੁਕਸਾਨੇ ਗਏ ਜਹਾਜ਼ ਵਿੱਚੋਂ ਪੈਰਾਸ਼ੂਟ ਰਾਹੀਂ ਉਤਰਨਾ ਸੀ। ਉਸ ਨੇ ਦੱਸਿਆ ਕਿ ਉਹ ਡਰਿਆ ਹੋਇਆ ਸੀ, ਪਰ ਉਸ ਨੂੰ ਪਤਾ ਸੀ ਕਿ ਡਰ ਦੋ ਤਰ੍ਹਾਂ ਦੇ ਹੁੰਦੇ ਹਨ, ਸਾਧਾਰਨ ਅਤੇ ਅਸਾਧਾਰਨ। ਉਸ ਨੇ ਫੌਰਨ ਕੁਝ ਕਰਨ ਦਾ ਫੈਸਲਾ ਕੀਤਾ। ਉਹ ਖੁਦ ਨਾਲ ਗੱਲਾਂ ਕਰਨ ਲੱਗਾ, "ਜੌਨ, ਤੂੰ ਆਪਣੇ ਡਰ ਅੱਗੇ ਝੁਕ ਨਹੀਂ ਸਕਦਾ। ਤੇਰਾ ਡਰ ਆਪਣੇ ਲਈ ਸੁਰੱਖਿਆ ਅਤੇ ਬਾਹਰ ਨਿਕਲਣ ਦੀ ਖਾਹਿਸ਼ ਹੀ ਹੈ।" ਉਸ ਨੇ ਦਾਅਵਾ ਕਰਨਾ ਸ਼ੁਰੂ ਕਰ ਦਿੱਤਾ, "ਅਨੰਤ ਵਿਦਵਤਾ, ਜਿਹੜੀ ਸਾਰੇ ਬ੍ਰਹਿਮੰਡ ਦੀ ਅਗਵਾਈ ਕਰਦੀ ਹੈ, ਇਸ ਜੰਗਲ 'ਚੋਂ ਬਾਹਰ ਨਿਕਲਣ ਵਿੱਚ ਵੀ ਮੇਰੀ ਸਹਾਇਤਾ ਕਰੇਗੀ।" ਮੈਂ ਤਕਰੀਬਨ ਦਸਾਂ ਮਿੰਟਾਂ ਤੱਕ ਜ਼ੋਰ-ਜ਼ੋਰ ਨਾਲ ਆਪਣੇ ਆਪ ਨੂੰ ਇੰਜ ਕਹਿੰਦਾ ਰਿਹਾ। ਫਿਰ ਮੇਰੇ ਅੰਦਰ ਕੁਝ ਹਲਚਲ ਹੋਣ ਲੱਗੀ ਤੇ ਇੱਕ ਆਤਮ ਵਿਸ਼ਵਾਸ ਦੇ ਜਜ਼ਬੇ ਨੇ ਮੈਨੂੰ ਘੇਰ ਲਿਆ ਤੇ ਮੈਂ ਚੱਲਣ ਜੋਗਾ ਹੋ ਗਿਆ। ਕੁਝ ਦਿਨ ਬਾਅਦ ਅਦਭੁਤ ਢੰਗ ਨਾਲ ਮੈਂ ਉਸ ਭਿਆਨਕ ਜੰਗਲ 'ਚੋਂ ਬਾਹਰ ਆ ਗਿਆ। ਰਾਹਤ ਦਲ ਵਾਲੇ ਇੱਕ ਜਹਾਜ਼ ਨੇ ਮੈਨੂੰ ਚੁੱਕ ਲਿਆ। ਅਚੇਤਨ ਵਿਦਵਤਾ 'ਤੇ ਯਕੀਨ ਕਰਕੇ ਅਤੇ ਵਿਸ਼ਵਾਸ ਨਾਲ ਉਸਨੇ ਆਪਣੀ ਅੰਦਰੂਨੀ ਸ਼ਕਤੀ ਰਾਹੀਂ ਆਪਣੀ ਸਮੱਸਿਆ ਦਾ ਹੱਲ ਕੱਢਿਆ। ਉਸਨੇ ਕਿਹਾ, "ਜੇ ਮੈਂ ਕਿਸਮਤ ਨੂੰ ਰੋਂਦਾ ਰਹਿੰਦਾ, ਆਪਣੇ ਡਰ 'ਚ ਡੁੱਬਾ ਰਹਿੰਦਾ, ਤਾਂ ਡਰ ਦਾ ਇਹ ਰਾਖਸ਼ ਮੇਰੀ ਜਾਨ ਹੀ ਲੈ ਲੈਂਦਾ।" ਉਸਨੇ ਸਵੈ ਨੂੰ ਖਾਰਜ ਕਰ ਦਿੱਤਾ। ਇੱਕ ਸੰਸਥਾ ਦੇ ਜਨਰਲ ਮੈਨੇਜਰ ਨੇ ਮੈਨੂੰ ਦੱਸਿਆ ਕਿ ਤਿੰਨ ਸਾਲਾਂ ਤੱਕ ਉਹ ਡਰਦਾ ਰਿਹਾ ਕਿ ਉਹ ਆਪਣੀ ਪਦਵੀ ਗੁਆ ਬੈਠੇਗਾ। ਉਸ ਦੀ ਕਲਪਨਾ 'ਚ ਹਮੇਸ਼ਾ ਅਸਫਲਤਾ ਹੀ ਘੁੰਮਦੀ ਰਹਿੰਦੀ ਸੀ। ਜਿਸ ਚੀਜ਼ ਤੋਂ ਉਹ ਡਰਦਾ ਸੀ, ਉਸ ਦਾ ਕੋਈ ਵਜੂਦ ਹੀ ਨਹੀਂ ਸੀ, ਬਸ ਉਸ ਦੇ ਮਨ ਦੀ ਤੀਬਰ ਚਿੰਤਾ ਸੀ। ਉਸ ਦੀ ਵਿਸ਼ਾਲ ਕਲਪਨਾ ਨੇ ਉਸ ਦੇ ਕੰਮਕਾਜੀ ਘਾਟੇ ਬਾਰੇ ਐਸੀ ਨਾਟਕੀ ਤਸਵੀਰ ਘੜੀ ਕਿ ਆਖਰ 'ਚ ਉਹ ਬੁਖਲਾਹਟ ਅਤੇ ਦਿਮਾਗੀ ਮਰਜ਼ ਦਾ ਸ਼ਿਕਾਰ ਹੋ ਗਿਆ। ਉਸ ਨੂੰ ਅਸਤੀਫਾ ਦੇਣ ਲਈ ਕਿਹਾ ਗਿਆ। ਸੱਚਮੁੱਚ ਉਸ ਨੇ ਆਪਣੇ ਆਪ ਨੂੰ ਬਰਖਾਸਤ ਕਰ ਲਿਆ। ਉਸ ਦੀ ਨਿਰੰਤਰ ਨਾਂਹ-ਪੱਖੀ ਕਲਪਨਾ ਅਤੇ ਅਚੇਤਨ ਮਨ ਕੋਲ ਡਰ ਦੁਆਰਾ ਭੇਜੇ ਗਏ ਸੁਝਾਅ ਉਸ ਦੀ ਮਾਨਸਿਕ ਕਲਪਨਾ ਨੂੰ ਸਾਕਾਰ ਕਰਨ ਦਾ ਕਾਰਨ ਬਣੇ। ਮਾਨਸਿਕ ਡਰ ਦੇ ਪ੍ਰਭਾਵ ਅਧੀਨ ਉਹ ਗਲਤੀਆਂ ਕਰਨ ਲੱਗਾ, ਗਲਤ ਫੈਸਲੇ ਲੈਣ ਲੱਗਾ, ਜਿਨ੍ਹਾਂ ਕਾਰਨ ਉਸ ਨੂੰ ਜਨਰਲ ਮੈਨੇਜਰ ਦੇ ਅਹੁਦੇ ਤੋਂ ਹੱਥ ਧੋਣੇ ਪਏ। ਉਸ ਦੀ ਨੌਕਰੀ ਕਦੇ ਵੀ ਨਹੀਂ ਸੀ ਜਾਣੀ ਜੇਕਰ ਉਹ ਆਪਣੇ ਡਰ ਤੋਂ ਉਲਟ ਦਿਸ਼ਾ ਦੀ ਕੋਈ ਕਲਪਨਾ ਰਚ ਲੈਂਦਾ। ਉਹਨਾਂ ਉਸ ਵਿਰੁੱਧ ਸਾਜ਼ਿਸ਼ ਰਚੀ। ਆਪਣੇ ਵਿਸ਼ਵ ਲੈਕਚਰ ਟੂਰ ਦੌਰਾਨ ਮੈਨੂੰ ਇੱਕ ਵੱਡੇ ਸਰਕਾਰੀ ਅਫ਼ਸਰ ਨਾਲ ਲਗਾਤਾਰ ਦੋ ਘੰਟੇ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਸ ਨੂੰ ਅੰਦਰੂਨੀ ਸ਼ਾਂਤੀ ਅਤੇ ਸ਼ੁੱਧਤਾ ਸੀ। ਉਸ ਨੇ ਕਿਹਾ, ਅਖਬਾਰਾਂ ਅਤੇ ਵਿਰੋਧੀ ਪਾਰਟੀ ਤੋਂ ਆਉਣ ਵਾਲੀਆਂ ਗੱਲਾਂ ਉਸ ਨੂੰ ਕਦੇ ਔਖ ਨਹੀਂ ਦਿੰਦੀਆਂ। ਉਸ ਦਾ ਅਭਿਆਸ ਇਹ ਸੀ ਕਿ ਉਹ ਸਵੇਰੇ ਪੰਦਰਾਂ ਮਿੰਟ ਲਈ ਸਮਾਧੀ ਦੀ ਅਵਸਥਾ ਵਿੱਚ ਬੈਠਦਾ ਸੀ ਅਤੇ ਇਹ ਮਹਿਸੂਸ ਕਰਦਾ ਸੀ ਕਿ ਉਸ ਦੇ ਸਵੈ ਦੇ ਵਿਚਕਾਰ ਸ਼ਾਂਤੀ ਦਾ ਇੱਕ ਗਹਿਰਾ ਸਾਗਰ ਹੈ।
ਇਸ ਤਰ੍ਹਾਂ ਦੀ ਸਮਾਧੀ ਨਾਲ ਉਸ ਅੰਦਰ ਬਹੁਤ ਸਾਰੀ ਊਰਜਾ ਪੈਦਾ ਹੁੰਦੀ ਸੀ, ਜੋ ਉਸ ਦੀਆਂ ਸਾਰੀਆਂ ਕਠਿਨਾਈਆਂ ਤੇ ਡਰਾਂ ਤੇ ਕਾਬੂ ਪਾ ਲੈਂਦੀ ਸੀ। ਕੁਝ ਚਿਰ ਪਹਿਲਾਂ ਉਸ ਦੇ ਇੱਕ ਸਹਿਕਰਮੀ ਨੂੰ ਰਾਤ ਸਮੇਂ ਉਸ ਨੂੰ ਆ ਕੇ ਦੱਸਿਆ ਕਿ ਲੋਕਾਂ ਦਾ ਇੱਕ ਗਰੁੱਪ ਉਸ ਵਿਰੁੱਧ ਕੋਈ ਸਾਜ਼ਿਸ਼ ਰਚੀ ਬੈਠਾ ਹੈ। ਉਸ ਨੇ ਆਪਣੇ ਸਹਿਕਰਮੀ ਨੂੰ ਕਿਹਾ, ਮੈਂ ਤਾਂ ਹੁਣ ਸ਼ਾਂਤੀ ਨਾਲ ਸੌਣ ਲੱਗਾ ਹਾਂ, ਤੂੰ ਕੱਲ੍ਹ ਸਵੇਰੇ ਦਸ ਵਜੇ ਦੱਸੀਂ ਜੋ ਦੱਸਣਾ ਈ। ਉਸਨੇ ਮੈਨੂੰ ਦੱਸਿਆ, ਮੈਨੂੰ ਪਤਾ ਹੈ ਕਿ ਕੋਈ ਨਕਾਰਾਤਮਕ ਵਿਚਾਰ ਓਨਾ ਚਿਰ ਮੇਰੇ ਤੇ ਅਸਰ ਨਹੀਂ ਕਰ ਸਕਦਾ ਜਿੰਨਾ ਚਿਰ ਮੈਂ ਉਸ ਪ੍ਰਤੀ ਜਜ਼ਬਾਤੀ ਨਾ ਹੋਵਾਂ ਅਤੇ ਮਾਨਸਿਕ ਤੌਰ ਤੇ ਉਸ ਨੂੰ ਸਵੀਕਾਰ ਨਾ ਕਰ ਲਵਾਂ। ਮੈਂ ਡਰ ਵਾਲੇ ਸੁਝਾਵਾਂ ਨੂੰ ਸਵੀਕਾਰਦਾ ਹੀ ਨਹੀਂ, ਇਸ ਲਈ ਕੋਈ ਵੀ ਡਰ ਮੇਰੇ ਨੇੜੇ ਨਹੀਂ ਢੁੱਕ ਸਕਦਾ। ਵੇਖੋ, ਉਹ ਕਿੰਨਾ ਚੁੱਪ, ਕਿੰਨਾ ਸ਼ਾਂਤ ਸੀ। ਉਸ ਨੇ ਸਾਜ਼ਿਸ਼ ਦੀ ਖ਼ਬਰ ਸੁਣ ਕੇ ਜੋਸ਼ ਨਹੀਂ ਵਿਖਾਇਆ, ਆਪਣੇ ਵਾਲ ਨਹੀਂ ਪੁੱਟੇ, ਆਪਣੇ ਹੱਥ ਨਹੀਂ ਮਰੋੜੇ। ਉਸ ਨੂੰ ਆਪਣੇ ਮਨ ਵਿਚਕਾਰ ਹਾਲੇ ਵੀ ਇੱਕ ਗਹਿਰਾ ਸਾਗਰ ਮਹਿਸੂਸ ਹੁੰਦਾ ਸੀ, ਅੰਦਰੂਨੀ ਸ਼ਾਂਤੀ ਮਹਿਸੂਸ ਹੁੰਦੀ ਸੀ ਅਤੇ ਇੱਕ ਠਰਮਾ ਮਹਿਸੂਸ ਹੁੰਦਾ ਸੀ। ਆਪਣੇ ਆਪ ਨੂੰ ਸਾਰੇ ਡਰਾਂ ਚੋਂ ਕੱਢੋ। ਡਰ ਦੂਰ ਕਰਨ ਦਾ ਇੱਕ ਪੱਕਾ ਫਾਰਮੂਲਾ ਹੈ। ਮੈਂ ਲਾਰਡ ਨੂੰ ਪੁਕਾਰਿਆ, ਉਸ ਨੇ ਮੇਰੀ ਸੁਣੀ ਤੇ ਮੈਨੂੰ ਸਾਰੇ। ਲਾਰਡ ਇੱਕ ਪੁਰਾਤਨ ਲਫ਼ਜ਼ ਹੈ ਜੋ ਲਾ ਦੁਆਰਾ ਸ਼ਬਦ ਤੋਂ ਬਣਿਆ ਹੈ, ਯਾਨੀ ਅਚੇਤਨ ਮਨ ਦੀ ਸ਼ਕਤੀ। ਆਪਣੇ ਅਚੇਤਨ ਮਨ ਦੀ ਅਦਭੁਤਤਾ ਬਾਰੇ ਜਾਣੋ ਅਤੇ ਇਸ ਦੀ ਕਾਰਜ ਪ੍ਰਣਾਲੀ ਨੂੰ ਸਮਝੋ। ਇਸ ਚੈਪਟਰ ਵਿੱਚ ਦੱਸੀਆਂ ਗਈਆਂ ਵਿਧੀਆਂ ਵਿੱਚ ਮਹਾਰਤ ਹਾਸਲ ਕਰੋ। ਉਹਨਾਂ ਤੇ ਅੱਜ ਹੀ ਅਮਲ ਕਰਨਾ ਸ਼ੁਰੂ ਕਰੋ। ਤੁਹਾਡਾ ਅਚੇਤਨ ਮਨ ਹੁੰਗਾਰਾ ਭਰੇਗਾ ਤੇ ਤੁਸੀਂ ਸਾਰੇ ਡਰਾਂ ਤੋਂ ਮੁਕਤ ਹੋ ਜਾਓਗੇ। ਮੈਂ ਲਾਰਡ ਨੂੰ ਪੁਕਾਰਿਆ, ਉਹਨੇ ਮੇਰੀ ਸੁਣੀ ਤੇ ਮੈਨੂੰ ਸਾਰੇ ਡਰਾਂ ਤੋਂ ਮੁਕਤ ਕਰ ਦਿੱਤਾ। ਇਹਨਾਂ ਤਰੀਕਿਆਂ ਨਾਲ ਡਰ ਤੋਂ ਮੁਕਤ ਹੋਵੋ। ਜਿਹੜੀ ਗੱਲ ਤੋਂ ਡਰ ਲੱਗਦਾ ਹੈ, ਉਹ ਕਰੋ। ਡਰ ਦੀ ਮੌਤ ਯਕੀਨੀ ਹੈ। ਆਪਣੇ ਆਪ ਨੂੰ ਆਖੋ, ਮੈਂ ਇਸ ਡਰ ਨੂੰ ਕਾਬੂ ਕਰ ਲਿਆ ਹੈ। ਤੁਸੀਂ ਸੱਚਮੁੱਚ ਕਾਬੂ ਕਰ ਲਓਗੇ। ਡਰ ਤੁਹਾਡੇ ਮਨ ਵਿਚਲਾ ਨਕਾਰਾਤਮਕ ਵਿਚਾਰ ਹੈ। ਇਸ ਦੀ ਥਾਂ ਉਸਾਰੂ ਵਿਚਾਰ ਸਥਾਪਿਤ ਕਰੋ। ਡਰ ਨੇ ਲੱਖਾਂ ਲੋਕ ਮਾਰੇ ਹਨ। ਹੌਸਲਾ ਡਰ ਤੋਂ ਵੱਡਾ ਹੈ। ਰੱਬ 'ਚ ਵਿਸ਼ਵਾਸ ਅਤੇ ਚੰਗਿਆਈ ਜਿੰਨੀ ਸ਼ਕਤੀਸ਼ਾਲੀ ਹੋਰ ਕੋਈ ਸ਼ੈ ਨਹੀਂ ਹੈ। ਡਰ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਅਸਫਲਤਾ, ਬਿਮਾਰੀ ਅਤੇ ਮਾੜੇ ਮਾਨਵੀ ਰਿਸ਼ਤਿਆਂ ਦੇ ਪਿੱਛੇ ਡਰ ਹੀ ਹੈ। ਪਿਆਰ ਡਰ ਨੂੰ ਦੂਰ ਕਰਦਾ ਹੈ। ਜੀਵਨ ਦੀਆਂ ਚੰਗੀਆਂ ਚੀਜ਼ਾਂ ਨਾਲ ਭਾਵੁਕ ਨੇੜਤਾ ਹੀ ਪਿਆਰ ਹੈ। ਇਮਾਨਦਾਰੀ, ਸਮੁੱਚਤਾ, ਇਨਸਾਫ, ਚੰਗੀ ਇੱਛਾ ਅਤੇ ਸਫਲਤਾ ਨਾਲ ਪਿਆਰ ਕਰੋ। ਸਰਬ ਉੱਤਮ ਦੀ ਚਾਹਤ ਦੇ ਜਸ਼ਨ ਨੂੰ ਪਿਆਰ ਕਰੋ। ਯਕੀਨੀ ਸਰਬ ਉੱਤਮ ਤੁਹਾਡੇ ਤੱਕ ਅੱਪੜ ਜਾਵੇਗਾ। ਡਰ ਦਾ ਟਾਕਰਾ ਉਸ ਦੇ ਵਿਰੋਧੀ ਵਿਚਾਰ ਨਾਲ ਕਰੋ, ਜਿਵੇਂ ਮੈਂ ਵਧੀਆ ਗਾਉਂਦਾ ਹਾਂ, ਮੈਂ ਸ਼ੁੱਧ ਹਾਂ, ਸੰਜੀਦਾ ਹਾਂ ਅਤੇ ਸ਼ਾਂਤ ਹਾਂ। ਇਸ 'ਚੋਂ ਚੋਖਾ ਲਾਭ ਮਿਲੇਗਾ। ਜ਼ਬਾਨੀ ਜਾਂ ਲਿਖਤੀ ਇਮਤਿਹਾਨ ਦਾ ਦੇਣ ਵੇਲੇ ਘਬਰਾਹਟ ਪਿੱਛੇ ਵੀ ਡਰ ਹੀ ਹੈ। ਤੁਸੀਂ ਇਸ ਡਰ ਨੂੰ ਕਾਬੂ ਕਰਨ ਲਈ ਲਗਾਤਾਰ ਆਖੋ, ਮੈਂ ਉਹ ਸਾਰਾ ਕੁਝ ਚੰਗੀ ਤਰ੍ਹਾਂ ਨਾਲ ਯਾਦ ਕੀਤਾ ਹੈ ਜੋ ਮੈਨੂੰ ਯਾਦ ਰੱਖਣ ਦੀ ਲੋੜ ਹੈ। ਜਾਂ ਇਹ ਕਲਪਨਾ ਕਰੋ ਕਿ ਕੋਈ ਦੋਸਤ ਤੁਹਾਨੂੰ ਸ਼ਾਨਦਾਰ ਸਫਲਤਾ ਦੀ ਵਧਾਈ ਦੇ ਰਿਹਾ ਹੈ।
ਇਸ ਕਲਪਨਾ ਨੂੰ ਸਾਂਭ ਲਓ, ਤੁਸੀਂ ਜ਼ਰੂਰ ਜਿੱਤ ਪ੍ਰਾਪਤ ਕਰੋਗੇ। ਜੇ ਤੁਸੀਂ ਪਾਣੀ ਜਾਂ ਤੈਰਾਕੀ ਦੇ ਡਰ ਤੋਂ ਮੁਕਤ ਹੋਣਾ ਚਾਹੁੰਦੇ ਹੋ ਤਾਂ ਖੁੱਲ੍ਹ ਕੇ ਤੇ ਖੁਸ਼ੀ-ਖੁਸ਼ੀ ਤੈਰਨ ਦੀ ਕਲਪਨਾ ਕਰੋ। ਕਲਪਨਾ ਵਿੱਚ ਆਪਣੇ ਆਪ ਨੂੰ ਪਾਣੀ 'ਚ ਲੈ ਜਾਓ। ਤਲਾਬ ਵਿੱਚ ਪਾਣੀ ਦੀ ਠੰਡਕ ਅਤੇ ਤੈਰਨ ਦੀਆਂ ਹਰਕਤਾਂ ਮਹਿਸੂਸ ਕਰੋ। ਇਸ ਨੂੰ ਵਿਸਥਾਰ ਦਿਓ। ਜੇਕਰ ਤੁਸੀਂ ਇਸ ਨੂੰ ਅੰਤਰਮੁਖੀ ਪੱਧਰ ਤੇ ਕਰੋਗੇ ਤਾਂ ਤੁਸੀਂ ਪਾਣੀ 'ਚ ਜਾਣ ਤੇ ਮਜਬੂਰ ਹੋ ਜਾਓਗੇ ਅਤੇ ਇਸ ਤੇ ਜਿੱਤ ਪ੍ਰਾਪਤ ਕਰ ਲਵੋਗੇ। ਇਹ ਤੁਹਾਡੇ ਮਨ ਦਾ ਨਿਯਮ ਹੈ। ਜੇ ਤੁਸੀਂ ਤੰਗ ਥਾਵਾਂ ਜਿਵੇਂ ਲਿਫਟ, ਲੈਕਚਰ ਹਾਲ ਵਗੈਰਾ ਤੋਂ ਡਰਦੇ ਹੋ ਤਾਂ ਕਾਲਪਨਿਕ ਤੌਰ ਤੇ ਲਿਫਟ ਵਿੱਚ ਚੜ੍ਹੋ ਅਤੇ ਇਸ ਦੇ ਸਾਰੇ ਹਿੱਸਿਆਂ ਤੇ ਕੰਮਾਂ ਨੂੰ ਅਸੀਸਾਂ ਦਿਓ। ਤੁਸੀਂ ਹੈਰਾਨ ਹੋ ਜਾਓਗੇ ਕਿ ਡਰ ਕਿੰਨੀ ਛੇਤੀ ਦੂਰ ਭੱਜਦਾ ਹੈ। ਸਿਰਫ ਦੋ ਡਰ ਹੀ ਜਮਾਂਦਰੂ ਹਨ, ਡਿੱਗਣ ਦਾ ਡਰ ਅਤੇ ਸ਼ੋਰ ਦਾ ਡਰ। ਬਾਕੀ ਸਾਰੇ ਡਰ ਲੋਕਾਂ ਨੇ ਤੁਹਾਨੂੰ ਦਿੱਤੇ ਹਨ। ਇਹਨਾਂ ਤੋਂ ਮੁਕਤ ਹੋਵੋ। ਸਧਾਰਨ ਡਰ ਚੰਗਾ ਹੁੰਦਾ ਹੈ, ਅਸਧਾਰਨ ਡਰ ਬਹੁਤ ਮਾੜਾ ਅਤੇ ਬਰਬਾਦ ਕਰਨ ਵਾਲਾ ਹੁੰਦਾ ਹੈ। ਡਰ ਵਾਲੇ ਵਿਚਾਰਾਂ 'ਚੋਂ ਗੁਆਚੇ ਰਹਿਣਾ ਅਸਧਾਰਨ ਡਰ ਪਾਗਲਪਣ ਅਤੇ ਮਨੋਗੁੰਝਲਾਂ ਪੈਦਾ ਕਰਦਾ ਹੈ। ਕਿਸੇ ਚੀਜ਼ ਦਾ ਲਗਾਤਾਰ ਡਰ ਘਬਰਾਹਟ ਅਤੇ ਦਹਿਸ਼ਤ ਦਾ ਕਾਰਨ ਬਣਦਾ ਹੈ। ਤੁਸੀਂ ਆਪਣੇ ਅਸਧਾਰਨ ਡਰ ਤੇ ਕਾਬੂ ਪਾ ਸਕਦੇ ਹੋ ਜੇਕਰ ਤੁਸੀਂ ਇਹ ਜਾਣ ਲਵੋ ਕਿ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਹਾਲਾਤ ਨੂੰ ਬਦਲ ਸਕਦੀ ਹੈ ਅਤੇ ਤੁਹਾਡੇ ਦਿਲ ਦੀਆਂ ਸ਼ੁਭ ਖਾਹਿਸ਼ਾਂ ਨੂੰ ਸਾਕਾਰ ਕਰ ਸਕਦੀ ਹੈ। ਆਪਣੇ ਡਰ ਦੇ ਵਿਰੋਧੀ ਵਿਚਾਰਾਂ ਵੱਲ ਫੌਰੀ ਧਿਆਨ ਦਿਓ ਅਤੇ ਇਹਨਾਂ ਨਾਲ ਆਪਣੀ ਲਿਵ ਜੋੜੋ। ਇਹ ਪ੍ਰੇਮ ਹੀ ਡਰ ਦੀ ਕਾਟ ਹੈ। ਜੇ ਤੁਸੀਂ ਅਸਫਲਤਾ ਤੋਂ ਡਰਦੇ ਹੋ ਤਾਂ ਸਫਲਤਾ ਵੱਲ ਧਿਆਨ ਕਰੋ। ਜੇ ਤੁਸੀਂ ਬਿਮਾਰੀ ਤੋਂ ਡਰਦੇ ਹੋ ਤਾਂ ਆਪਣੀ ਚੰਗੀ ਸਿਹਤ ਵੱਲ ਧਿਆਨ ਦਿਓ। ਜੇ ਤੁਸੀਂ ਹਾਦਸੇ ਤੋਂ ਡਰਦੇ ਹੋ ਤਾਂ ਰੱਬ ਦੀ ਸੁਰੱਖਿਆ ਤੇ ਨਿਗਰਾਨੀ ਦੀ ਅਰਦਾਸ ਕਰੋ। ਜੇ ਤੁਸੀਂ ਮੌਤ ਤੋਂ ਡਰਦੇ ਹੋ ਤਾਂ ਅਨੰਤ ਜੀਵਨ ਦੀ ਕਲਪਨਾ ਕਰੋ। ਪ੍ਰਭੂ ਜੀਵਨ ਹੈ ਅਤੇ ਹੁਣ ਤੁਹਾਡਾ ਜੀਵਨ ਇਹੋ ਹੀ ਹੈ। ਬਦਲਦਾ ਨਿਯਮ ਹੀ ਡਰ ਦਾ ਜਵਾਬ ਹੈ। ਤੁਹਾਡੇ ਹਰ ਡਰ ਦਾ ਹੱਲ ਤੁਹਾਡੀ ਖਾਹਿਸ਼ ਦੇ ਰੂਪ ਵਿੱਚ ਮੌਜੂਦ ਹੈ। ਜੇ ਤੁਸੀਂ ਬਿਮਾਰ ਹੋ ਤਾਂ ਤੁਹਾਡੀ ਖਾਹਿਸ਼ ਤੰਦਰੁਸਤੀ ਹੈ। ਜੇ ਤੁਸੀਂ ਡਰ ਦੀ ਕੈਦ ਵਿੱਚ ਹੋ ਤਾਂ ਤੁਹਾਡੀ ਖਾਹਿਸ਼ ਡਰ ਤੋਂ ਮੁਕਤੀ ਹੈ। ਚੰਗਿਆਈ ਦੀ ਇੱਛਾ ਕਰੋ, ਚੰਗਿਆਈ ਤੇ ਧਿਆਨ ਕੇਂਦਰਿਤ ਕਰੋ ਅਤੇ ਇਹ ਯਕੀਨ ਰੱਖੋ ਕਿ ਤੁਹਾਡਾ ਅਚੇਤਨ ਮਨ ਹਮੇਸ਼ਾ ਹੁੰਗਾਰਾ ਭਰਦਾ ਹੈ। ਇਹ ਕਦੇ ਉਕਾਈ ਨਹੀਂ ਕਰਦਾ। ਜਿਨ੍ਹਾਂ ਚੀਜ਼ਾਂ ਤੋਂ ਤੁਸੀਂ ਡਰਦੇ ਹੋ ਉਹਨਾਂ ਦਾ ਕੋਈ ਵਜੂਦ ਹੀ ਨਹੀਂ ਹੁੰਦਾ। ਇਹ ਸਿਰਫ ਮਨ ਦੇ ਖਿਆਲ ਹੁੰਦੇ ਹਨ। ਵਿਚਾਰ ਸਿਰਜਣਾਤਮਕ ਹੁੰਦੇ ਹਨ। ਜੌਬ ਨੇ ਕਿਹਾ ਸੀ, ਮੈਂ ਜਿਸ ਤੋਂ ਡਰਦਾ ਹਾਂ ਉਹੀ ਵਾਪਰਦਾ ਹੈ। ਚੰਗਾ ਸੋਚੋਗੇ ਤਾਂ ਚੰਗਾ ਹੀ ਮਿਲੇਗਾ। ਆਪਣੇ ਡਰਾਂ ਤੇ ਝਾਤ ਮਾਰੋ, ਉਹਨਾਂ ਨੂੰ ਤਰਕ ਅਤੇ ਕਾਰਨ ਦੀ ਰੌਸ਼ਨੀ 'ਚ ਵੇਖੋ। ਆਪਣੇ ਡਰਾਂ ਦਾ ਮਜ਼ਾਕ ਉਡਾਉਣਾ ਸਿੱਖੋ। ਇਹ ਸਭ ਤੋਂ ਵਧੀਆ ਦਵਾਈ ਹੈ। ਤੁਹਾਡੇ ਵਿਚਾਰਾਂ ਤੋਂ ਇਲਾਵਾ ਹੋਰ ਕੋਈ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕਦਾ। ਦੂਜਿਆਂ ਦੇ ਸੁਝਾਅ, ਕਥਨ ਤੇ ਧਮਕੀਆਂ 'ਚ ਕੋਈ ਤਾਕਤ ਨਹੀਂ। ਤਾਕਤ ਤਾਂ ਤੁਹਾਡੇ ਅੰਦਰ ਹੈ ਅਤੇ ਜਦੋਂ ਤੁਹਾਡੀਆਂ ਸੋਚਾਂ ਚੰਗਿਆਈ ਤੇ ਕੇਂਦਰਿਤ ਹੋ ਜਾਣਗੀਆਂ ਤਾਂ ਰੱਬ ਦੀ ਸ਼ਕਤੀ ਵੀ ਤੁਹਾਡੀਆਂ ਸੋਚਾਂ ਦਾ ਸਾਥ ਦਿੰਦੀ ਹੈ। ਇੱਕੋ ਇੱਕ ਸਿਰਜਣਾਤਮਕ ਸ਼ਕਤੀ ਹੈ ਅਤੇ ਇਹ ਸਦਭਾਵਨਾ ਵਜੋਂ ਪ੍ਰਵਾਹਮਾਨ ਹੈ। ਇਸ ਵਿੱਚ ਕੋਈ ਝਗੜਾ ਜਾਂ ਵੰਡ ਨਹੀਂ ਹੈ। ਇਸ ਦਾ ਸਰੋਤ ਪਿਆਰ ਹੈ। ਇਸ ਕਰਕੇ ਹੀ ਪ੍ਰਭੂ ਦੀ ਸ਼ਕਤੀ ਤੁਹਾਡੀਆਂ ਚੰਗੀਆਂ ਸੋਚਾਂ ਦੇ ਨਾਲ ਹੈ।
ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ Kitab Kafila ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ, ਸ਼ੇਅਰ ਜਾਂ ਲਾਈਕ ਮੈਨੂੰ ਹੋਰ ਵਧੇਰੇ ਮਿਹਨਤ ਕਰਨ ਦੀ ਪ੍ਰੇਰਣਾ ਦਿੰਦਾ ਹੈ। ਧੰਨਵਾਦ।